ਸੁਣਨ ਦੇ ਵਿੱਚ ਆਇਆ ਕਿ ਇਹ ਕਨਫਰਮ ਹੋ ਗਿਆ ਕਿ ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਿਆ ਤੇ ਕੁੜੀ ਕਹਿੰਦੀ ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ ਪੰਜਾਬ ਦਾ ਹਰ ਉਹ ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ ਬੱਚੀ ਦੇ ਨਾਲ ਗਲਤ ਹੋ ਗਿਆ ਸਾਨੂੰ ਸਟੈਂਡ ਲੈਣਾ ਚਾਹੀਦਾ ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ ਤੁਸੀਂ ਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਟ ਆਊਟ ਕਰ ਲੈਂਦੇ ਉਹਦੇ ਵਿੱਚ ਸਾਰਾ ਮੀਡੀਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ ਉਹਨੂੰ ਸੋਸ਼ਲ ਮੀਡੀਆ ਤੇ ਲਿਜਾਣ ਦੀ ਕੀ ਲੋੜ ਸੀਗੀ ਐਡੀ ਤਾਂ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਮਤਲਬ ਕੱਲਾ ਚਲਾਉਂਦੇ ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ ਤੇ ਸਾਡਾ ਸਾਰਿਆਂ ਦਾ ਸੋਸ਼ਲ ਮੀਡੀਆ ਦਾ ਐਡਾ سپورਟ ਲੈਣ ਦੀ ਇਲੈਕਟ੍ਰੋਨਿਕ ਮੀਡੀਆ ਆਪਣੇ ਹੱਕ ਦੇ ਵਿੱਚ ਜਿਹੜੀ ਮਸ਼ੀਨਰੀ ਆ ਸਟੇਟ ਦੀ ਉਹਨੂੰ ਯੂਜ਼ ਕਰਨ ਦੀ ਕੀ ਲੋੜ ਪਈ ਸੀਗੀ ਮਤਲਬ ਸਿਰਫ ਇੱਕ ਐਫਆਈਆਰ ਕਰਾਉਣ ਤੱਕ ਸੀਗਾ ਕਿ ਐਫਆਈਆਰ ਹੋ ਗਈ ਉਸ ਤੋਂ ਬਾਅਦ ਵਿੱਚ ਫੈਮਿਲੀ ਦੂਜੀ ਆ ਕੇ ਕੰਪਰੋਮਾਈਜ਼ ਕਰ ਲੂਗੀ ਮੈਂ ਨਹੀਂ ਕਹਿੰਦੀ ਹੈਗੀ ਕਿ ਤੁਹਾਡਾ ਕੋਈ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਹੋ ਗਿਆ ਹੋਊਗਾ ਜਾਂ ਵਾਟੇਵਰ ਜਿਹੜੀ ਵੀ ਚੀਜ਼ ਆ ਦੇਖੋ ਜਦੋਂ ਵੀ ਕੋਈ ਪਰਿਵਾਰਕ ਮਸਲੇ ਹੁੰਦੇ ਆ ਜਾਂ ਇਹੋ ਜੀਆਂ ਚੀਜ਼ਾਂ ਹੁੰਦੀਆਂ ਨੇ ਉਦੋਂ ਹੱਲ ਹਮੇਸ਼ਾ ਕੰਪਰੋਮਾਈਜ਼ ਨਾਲ ਹੀ ਨਿਕਲਦਾ ਆ देयर ਇਜ਼ ਨੋ ਡਾਊਟ ਮੈਟ੍ਰਿਮੋਨੀਅਲ ਡਿਸਪਿਊਟ ਹੁੰਦੇ ਪਰ ਫਿਰ ਉਹਨਾਂ ਦੇ ਵਿੱਚ ਤੁਸੀਂ ਮੀਡੀਆ ਦੀ ਜਾਂ ਸਾਡੇ ਵਰਗੇ ਲੋਕਾਂ ਦੀ ਸਪੋਰਟ ਨਾ ਨਾ ਲਓ ਸਾਡੇ ਵਰਗੇ ਲੋਕ ਤੁਹਾਡੇ ਹੱਕ ਦੇ ਵਿੱਚ ਆ ਕੇ ਡੱਟ ਡੱਟ ਕੇ ਬੋਲ ਰਹੇ ਆ ਕਿਸੇ ਦੀ ਵੀਡੀਓ ਲੀਕ ਕਰਨੀ ਇਹ ਕੋਈ ਛੋਟਾ ਜਿਹਾ ਕ੍ਰਾਈਮੀ ਹੈਗਾ ਦੇਖੋ ਤੁਹਾਡੇ ਨਾਲ ਪਰਸਨਲ ਤੁਹਾਡਾ ਦੋਨਾਂ ਦਾ ਜੋ ਰਿਲੇਸ਼ਨ ਸੀ ਜੋ ਕੁਝ ਵੀ ਹੋਇਆ ਅਸੀਂ ਉਹਦੇ ਤੇ ਕਮੈਂਟ ਨਹੀਂ ਕਰਦੇ ਹੈਗੇ ਪਰ ਕਿਸੇ ਦੀ ਵੀਡੀਓ ਵਾਇਰਲ ਕਰਕੇ ਉਹ ਤੋਂ ਬਾਅਦ ਵਿੱਚ ਚਾਹੇ ਉਹ ਤੁਹਾਡੀ ਵੀਡੀਓ ਵਾਇਰਲ ਹੋਈ ਆ ਕਿਨੇ ਵਾਇਰਲ ਕੀਤੀ ਆ ਘਟੋ ਘਟ ਉਸ ਚੀਜ਼ ਦਾ ਪਤਾ ਤਾਂ ਹੋਵੇ ਕੱਲ੍ਹ ਹੋਰਾਂ ਦੀ ਜ਼ਿੰਦਗੀ ਜਿਹੜੀ ਆ ਬਰਬਾਦ ਹੋਣ ਤੋਂ ਬਚ ਸਕੇ ਠੀਕੇ ਤੇ ਤੁਸੀਂ ਮਤਲਬ ਸਾਡੇ ਵਰਗਿਆਂ ਦਾ ਇੱਕ ਮਸ਼ੀਨਰੀ ਦਾ ਮੀਡੀਆ ਦਾ ਸਭ ਦਾ ਮਖੌਲ ਬਣਾ ਕੇ ਰੱਖ ਦਿੱਤਾ ਅਸੀਂ ਪਾਗਲ ਸੀਗੇ ਜਿਹੜੇ ਤੁਹਾਡੇ ਨਾਲ ਆ ਕੇ ਡਟੇ ਤੇ ਤੁਹਾਡੇ ਨਾਲ ਆ ਕੇ ਖੜੇ ਤੇ ਹੁਣ ਹੁਣ ਦੋਨੋਂ ਪਰਿਵਾਰ ਇਕੱਠੇ ਬੈਠ ਕੇ ਬੋਲ ਰਹੇ ਆ ਜੇ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤਾਂ ਅ ਮਤਲਬ ਤੁਸੀਂ ਕੁਝ ਵੀ ਨਾ ਬੋਲਿਓ ਜੀ ਤੁਸੀਂ ਵੀਡੀਓਸੇ ਡਿਲੀਟ ਕਰ ਦੋ ਤੁਸੀਂ ਸਾਡੇ ਹੱਕ ਚ ਜੋ ਬੋਲੇ ਹੋ ਉਹ ਡਿਲੀਟ ਕਰ ਦੋ ਜਾਂ ਵਾਟ ਐਵਰ ਅਸੀਂ ਕਿਵੇਂ ਡਿਲੀਟ ਕਰਦੀਏ ਬਈ ਅਸੀਂ ਪਾਗਲ ਸੀ ਕਿ ਅਸੀਂ ਦੇਖਿਆ ਤੁਹਾਡੇ ਨਾਲ ਇੱਕ ਕੁੜੀ ਨਾਲ ਗਲਤ ਹੋਇਆ ਕੱਲ ਹੋਰ ਕੁੜੀਆਂ ਨੂੰ ਵਿਚਾਰੀਆਂ ਨੂੰ ਕੀ ਜਿਹੜੀਆਂ ਦੇ ਹੱਕ ਦੇ ਵਿੱਚ ਕੋਈ ਖੜਦਾ ਨਹੀਂਗਾ ਜਿਹੜੀਆਂ ਕੁੜੀਆਂ ਦੇ ਨਾਲ ਲਿਟਰਲੀ ਗਲਤ ਹੁੰਦਾ ਜਿਹੜੀਆਂ ਲਿਟਰਲੀ ਅਨਹਰਡ ਵਿਕਟਮਸ ਹੁੰਦੀਆਂ ਨੇ ਜੋ ਕੁੜੀਆਂ ਦੇ ਨਾਲ ਕੋਈ ਇੱਕ ਗਰੀਬ ਮਾਤੜ ਕੁੜੀ ਦੇ ਨਾਲ ਕੱਲੂ ਤਾਂ ਜਿਹੜੀ ਮੈਂ ਇਹੀ ਗੱਲ ਕਹੂੰਗੀ ਮੈਂ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਬੋਲ ਰਹੀ ਆ ਕੱਲੂ ਕੋਈ ਕੋਈ ਅਮੀਰ ਜਾਦਾ ਕਿਸੇ ਇੱਕ ਗਰੀਬ ਘਰ ਦੀ ਕੁੜੀ ਨੂੰ ਗੱਲਾਂ ਦੇ ਵਿੱਚ ਫਸਾ ਕੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੰਦਾ ਆ ਉਹਨੂੰ ਤਾਂ ਡਰ ਨਹੀਂ ਰਹਿਣਾ ਹੈਗਾ ਕਿ ਕੱਲ ਨੂੰ ਕੁਝ ਨਹੀਂ ਹੁੰਦਾ ਮੈਂ ਪੈਸੇ ਸਿੱਟੂਗਾ ਤੇ ਕੰਪਰੋਮਾਈਜ਼ ਹੋਊਗਾ ਮੈਨੂੰ ਨਹੀਂ ਪਤਾ ਤੁਹਾਡਾ ਕੰਪਰੋਮਾਈਜ਼ ਕਿਵੇਂ ਹੋਇਆ ਤੇ ਜੇ ਤੁਹਾਡੀ ਆਪਸ ਦੇ ਵਿੱਚ ਰਿਜ਼ੋਲਵ ਹੋ ਹੀ ਸਕਦੀ ਸੀਗੀ ਤੁਹਾਨੂੰ ਇਸ ਚੀਜ਼ ਨੂੰ ਮੀਡੀਆ ਦੇ ਵਿੱਚ ਲਿਆਉਣ ਦੀ ਕੀ ਲੋੜ ਸੀ ਤੁਸੀਂ ਪਹਿਲਾਂ ਹੀ ਉਹਨੂੰ ਉਸ ਤਰੀਕੇ ਨਾਲ ਰਿਜ਼ੋਲਵ ਕਰ ਦੇ ਕੱਲ ਨੂੰ ਕਿਸੇ ਨੇ ਕਿਸੇ ਦੇ ਨਾਲ ਲਿਟਰਲੀ ਸੱਚੀ ਮੁੱਚੇ ਨਜਾਇਜ਼ ਹੁੰਦੀ ਹੋਊਗੀ ਨਾ ਉਹਦੇ ਵੀ ਹੱਕ ਦੇ ਵਿੱਚ ਨਹੀਂ ਖੜਨਾ ਤੁਹਾਡਾ ਦੋਨਾਂ ਦਾ ਮਸਲਾ ਹੈ ਤੁਸੀਂ ਦੋਨੋਂ ਪਰਿਵਾਰ ਚ ਬੈਠ ਕੇ ਸੋਲਵ ਕਰ ਲੈਂਦੇ ਬਟ ਜਦੋਂ ਇੱਕ ਵਿੱਚ ਤੁਸੀਂ ਤੀਜੇ ਬੰਦੇ ਦੇ ਉੱਤੇ ਵੀ ਇਲਜ਼ਾਮ ਲਾਇਆ ਕਿ ਉਸ ਬੰਦੇ ਨੇ ਵੀ ਤੁਹਾਡੇ ਨਾਲ ਰਿਲੇਸ਼ਨ ਬਣਾਏ ਉਸ ਬੰਦੇ ਨੇ ਤੁਹਾਡੇ ਨਾਲ ਧੱਕਾ ਕੀਤਾ ਤਾਂ ਤੁਸੀਂ ਉਸ ਬੰਦੇ ਨੂੰ ਕਿਵੇਂ ਛੱਡ ਸਕਦੇ ਹੋ ਅੱਜ ਉਹਨੇ ਤੁਹਾਡੇ ਨਾਲ ਕਿਹਾ ਕੱਲੂ ਕਿਸੇ ਹੋਰ ਨਾਲ ਕਰੂਗਾ ਤੁਸੀਂ ਇਸ ਚੀਜ਼ ਨੂੰ ਤਾਂ ਦੇਖੋ ਨਾ ਅੱਜ ਤੁਹਾਡੀ ਜ਼ਿੰਦਗੀ ਬਚ ਗਈ ਹੈ ਜੇ ਇਸ ਬੰਦੇ ਨੇ ਗਲਤ ਕੀਤਾ ਕੱਲੂ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਕਰੂਗਾ ਜਾਂ ਫਿਰ ਤੁਹਾਡੇ ਆਪਣੇ ਵਿੱਚ ਹੀ ਕਾਹਨ ਸੀਗੀ ਜਾਂ ਫਿਰ ਵੀਡੀਓਜ਼ ਤੁਸੀਂ ਆਪ ਵਾਇਰਲ ਕੀਤੀਆਂ ਸੀਗੀਆਂ ਜਿਹਦੇ ਕਰਕੇ ਤੁਸੀਂ ਡਰ ਕੇ ਬੈਠ ਗਏ ਹੋ ਤੋ ਅਸੀਂ ਲੋਕ ਪਾਗਲ ਸੀਗੇ ਜਿਹੜੇ ਤੁਹਾਡੇ ਹੱਕ ਦੇ ਵਿੱਚ ਸਟੈਂਡ ਲੈ ਰਹੇ ਸੀਗੇ ਉਹ ਸਭ ਦਾ ਮਨ ਖਰਾਬ ਆ ਜਿਹੜੇ ਜਿਹੜੇ ਲੋਕ ਤੁਹਾਡੇ ਹੱਕ ਦੇ ਵਿੱਚ ਖੜੇ ਹੋਏ ਤੁਸੀਂ ਭਾਈ ਅਮਰਤਪਾਲ ਮਹਿਰ ਤੋਂ ਇਨਸਾਫ ਦੀ ਮੰਗ ਕੀਤੀ ਉਹਨਾਂ ਨੇ ਵੀ ਆ ਕੇ ਗੱਲ ਕੀਤੀ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਆ ਸਾਨੂੰ ਇੱਕ ਬੱਚੀ ਦੀ ਗੁਹਾਰ ਸਮਝ ਆਈ ਆ ਮਤਲਬ ਉਹ ਵੀ ਪਾਗਲ ਸੀਗੇ ਜਿਹੜੇ ਤੁਹਾਡੇ ਉਹ ਕੱਲੂ ਕਿਸੇ ਹੋਰ ਨੂੰ ਲੋੜਵੰਦ ਨੂੰ ਲੋ ਮਦਦ ਦੀ ਸੱਚੀ ਮੁੱਚੀ ਲੋੜੂਗੀ ਕਿ ਉਹ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋਣਗੇ ਜਾਂ ਮੈਨੂੰ ਆ ਕੇ ਕੱਲੂ ਕੋਈ ਆ ਕੇ ਕਹੂਗਾ ਕਿ ਮੈਨੂੰ ਮਦਦ ਦੀ ਲੋੜ ਆ ਉਹ ਉਹ ਹੱਕ ਚਾਕੇ ਖੜਨਗੇ ਮੈਂ ਮੇਰੇ ਕੋਲ ਸੈਟਰਡੇ ਇਹ ਕੇਸ ਆਇਆ ਸੀਗਾ ਤੇ ਮੈਂ ਕਹ ਪਹਿਲੇ ਦਿਨੀ ਮੈਂ ਮੈਂ ਜਦੋਂ ਸਟੋਰੀ ਪੜ੍ਹੀ ਇਹ ਜਿਹੜੀ ਕੋਕ ਦੇ ਵਿੱਚ ਮਿਲਾ ਕੇ ਨਸ਼ਾ ਦੇ ਦਿੱਤਾ ਇਹ ਇਟ ਇਜ਼ ਜਸਟ ਅ ਨੋਰਮਲ ਸਟੋਰੀ ਜਿਹੜੀ ਹਰੇਕ ਜਿਹੜਾ ਵੀ ਫਾਲਸ ਰੇਪ ਕੇਸ ਲੱਗਦਾ ਹੈ ਉਹਦੇ ਵਿੱਚ ਇਹ ਗੱਲ ਬਣਾਈ ਜਾਂਦੀ ਆ ਮੈਂ ਪਹਿਲਾਂ ਹੀ ਉਹਨੂੰ ਕਿਹਾ ਕਿ ਤੁਹਾਡੀ ਸਟੋਰੀ ਮੈਨੂੰ ਫੈਬ੍ਰੀਕੇਟਡ ਲੱਗ ਰਹੀ ਆ ਬਟ ਜੇ ਜੋ ਤੁਹਾਡੇ ਨਾਲ ਰੀਅਲ ਹੋਇਆ ਮੈਨੂੰ ਟਰੂ ਦੱਸੋ ਮੇਰੇ ਕੋਲ ਵੀ ਚੈਟ ਪਈ ਆ ਐਂਡ ਮੈਡਮ ਤੁਸੀਂ ਚੈਟ ਡਿਲੀਟ ਨਹੀਂ ਕਰ ਸਕਦੇ ਬਿਕੋਜ਼ ਆਪਣੇ ਦੋਨਾਂ 'ਚ ਜੋ ਗੱਲ ਹੋਈ ਉਹਦੀ ਮੇਰੇ ਕੋਲ ਚੈਟ ਪਈ ਆ ਜੋ ਤੁਸੀਂ ਮੈਨੂੰ ਭੇਜਿਓ ਉਹ ਵੀ ਮੇਰੇ ਕੋਲ ਪਈ ਆ ਤੇ ਉਹ ਸਟੋਰੀ ਮੈਨੂੰ ਫੈਬ੍ਰੀਕੇਟਡ ਪਹਿਲਾਂ ਹੀ ਲੱਗ ਰਹੀ ਸੀਗੀ ਪਰ ਫਿਰ ਵੀ ਮੈਂ ਕਿ ਇੱਕ ਕੁੜੀ ਨਾਲ ਕਿਤੇ ਨਾ ਕਿਤੇ ਗਲਤ ਤਾਂ ਹੋਇਆ ਠੀਕ ਆ ਚਲੋ ਮੰਨ ਲਓ ਨਸ਼ੇ ਦੇ ਵਿੱਚ ਨਹੀਂ ਚਾਹੀ ਉਹਨੇ ਤੁਹਾਡੀ ਕੰਸੈਂਟ ਲੈ ਕੇ ਤੁਹਾਡੇ ਨਾਲ ਗਲਤ ਕੀਤਾ ਫਿਰ ਵੀਡੀਓ ਵਾਇਰਲ ਕੀਤੀ ਥਿਸ ਇਜ਼ ਐਬਸੋਲੂਟਲੀ ਰੋਂਗ ਤੁਹਾਡੀ ਸਾਰੀ ਦੁਨੀਆ ਨੂੰ ਕਿਹੋ ਜੀਆਂ ਟੁਟੀਆਂ ਜਿਹੜੀਆਂ ਵੀਡੀਓਜ਼ ਆ ਗਈਆਂ ਇਹ ਕੋਈ ਬੋਲ ਰਿਹਾ ਕਿ ਫੇਮ ਪਾਲਦੇ ਸੀ ਬਾਈ ਇਹਦੇ ਵਿੱਚ ਫੇਮ ਵਾਲੀ ਤਾਂ ਕਿਹੜੀ ਗੱਲ ਹੁੰਦੀ ਹੈ ਇਹ ਤਾਂ ਬਦਨਾਮੀ ਆ ਇਹ ਕੋਈ ਫੇਮ ਲਈ ਹੋਇਆ ਹੋਇਆ ਕੇਸ ਨਹੀਂ ਹੈਗਾ ਇਹ ਨਾ ਸਮਝੀ ਦੇ ਵਿੱਚ ਹੋਇਆ ਹੋਇਆ ਕੇਸ ਆ ਦੋਨੋਂ ਨਾ ਸਮਝ ਸੀਗੇ ਜਿਹੜੀਆਂ ਚੀਜ਼ਾਂ ਪਹਿਲਾਂ ਹੀ ਪਰਿਵਾਰ ਦੇ ਵਿੱਚ ਬੈਠ ਕੇ ਸੌਟ ਆਊਟ ਕਰਨੀਆਂ ਚਾਹੀਦੀਆਂ ਸੀ ਉਹਨੂੰ ਪਹਿਲਾਂ ਤੁਸੀਂ ਮੀਡੀਆ 'ਚ ਲੈ ਕੇ ਆਏ ਠੀਕ ਆ ਮੀਡੀਆ ਦਾ ਪ੍ਰੈਸ਼ਰ ਬਣਾ ਕੇ ਤੁਸੀਂ ਐਫਆਈਆਰ ਕੀਤੀ ਪੂਰਾ ਐਸਐਸਪੀ ਇੱਕ ਐਸਐਸਪੀ ਨੂੰ ਆ ਕੇ ਪ੍ਰੈਸ ਕਾਨਫਰੰਸ ਕਰਨੀ ਪੈਗੀ ਤੁਹਾਡੇ ਚੱਕਰ ਦੇ ਵਿੱਚ ਤੇ ਹੁਣ ਤੁਸੀਂ ਆਰਾਮ ਨਾਲ ਦੋ ਪਰਿਵਾਰਾਂ ਨੇ ਆ ਕੇ ਕਹਿਤਾ ਤੁਸੀਂ ਸਾਡਾ ਭਲਾ ਚਾਹੁੰਦੇ ਹੋ ਤੇ ਜੋ ਵੀ ਸੋਸ਼ਲ ਮੀਡੀਆ ਤੇ ਹੈਗਾ ਡਿਲੀਟ ਕਰ ਦਿਓ ਐਵੇਂ ਕੀ ਡਿਲੀਟ ਕਰਤੀ ਬਈ ਤੁਸੀਂ ਮਖੌਲ ਬਣਾ ਰੱਖਿਆ ਹੈ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਨਾਲ ਮਤਲਬ ਤੁਸੀਂ ਇਹੋ ਜੀਆਂ ਚੀਜ਼ਾਂ ਸਾਡੇ ਤੁਸੀਂ ਇਮੋਸ਼ਨਸ ਨਾਲ ਖੇਡੋਗੇ ਅਸੀਂ ਤੁਹਾਡਾ ਤੁਹਾਡੇ ਹੱਕ ਦੇ ਵਿੱਚ ਖੜੇ ਹੋਵਾਂਗੇ ਤੇ ਤੁਸੀਂ ਮੁੱਕਰ ਜਿਓਗੇ ਤੇ ਕੱਲੋਂ ਇਹ ਦੱਸੋ ਕਿ ਕੱਲੋਂ ਕੋਈ ਕਿਸੇ ਲਿਟਰਲੀ ਜੋ ਵਿਕਟਮ ਹੋਗਾ ਉਹਦੇ ਹੱਕ ਦੇ ਵਿੱਚ ਖੜਨ ਤੋਂ ਪਹਿਲਾਂ ਸੋਚੋ ਅਸੀਂ ਕੱਲੋਂ ਕਿਸੇ ਤੇ ਕਿਵੇਂ ਭਰੋਸਾ ਕਰਾਂਗੇ ਕਿ ਜਿਹੜਾ ਸਾਡੇ ਤੋਂ ਮਦਦ ਮੰਗ ਰਿਹਾ ਉਹ ਸੱਚਾ ਹੈ ਕਿ ਮੈਂ ਭਰੋਸਾ ਕਰਾਂਗੇ ਕੱਲੋ ਕੋਈ ਲੋੜਵੰਦ ਵੀ ਸਾਡੇ ਕੋਲ ਇਹੋ ਜਿਹੇ ਕੇਸਿਸ ਕਰਕੇ ਜਦੋਂ ਕੋਈ ਲੋੜਵੰਦ ਵੀ ਆਉਂਦਾ ਮੇਰੇ ਵਰਗਾ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਆ ਮੇਰੇ ਵਰਗਾ ਪਹਿਲਾਂ ਦੇਖਦਾ ਆ ਕਿ ਵਾਕੀ ਸੱਚੀ ਆ ਕੋ ਝੂਠੀ ਆ ਅਸੀਂ ਮੋਸ਼ਨਲ ਹੋਗੇ ਤੁਹਾਡੇ ਹੱਕ ਦੇ ਵਿੱਚ ਇੰਟਰਵਿਊਸ ਦੇ ਰਹੇ ਆ ਅਸੀਂ ਤੁਹਾਡੇ ਹੱਕ ਦੇ ਵਿੱਚ ਬੋਲ ਰਹੇ ਆ ਅਸੀਂ ਤੁਹਾਡੇ ਹੱਕ ਦੇ ਵਿੱਚ ਪੁਲਿਸ ਵਾਲਿਆਂ ਨੂੰ ਫੋਨ ਕਰ ਰਹੇ ਆ ਅਸੀਂ ਤੁਹਾਡੇ ਹੱਕ ਦੇ ਵਿੱਚ ਔਮਨ ਕਮਿਸ਼ਨ ਨੂੰ ਬੋਲ ਰਹੇ ਆ ਕਿ ਕਾਰਵਾਈ ਕਰਾਈ ਜਾਵੇ ਔਮਨ ਕਮਿਸ਼ਨ ਤੁਹਾਡੇ ਲਈ ਸਟੈਂਡ ਲੈ ਲੈਂਦਾ ਆ ਤੇ ਹੁਣ ਤੁਸੀਂ ਕਹਿ ਦਿੰਦੇ ਹੋ ਮੈਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹਦੀ ਫਿਰ ਦਾ ਸ਼ੱਕ ਤੁਹਾਡੇ ਤੇ ਜਾਏਗਾ ਵੀ ਜਾਂ ਤਾਂ ਤੁਹਾਡੇ ਵਿੱਚ ਕੋਈ ਕਾਹਨ ਆ ਤੇ ਜਾਂ ਫਿਰ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀਆਂ ਗਈਆਂ ਹੁਣ ਕੱਲੋਂ ਕੋਈ ਕਿਸੇ ਦੇ ਉੱਤੇ ਕਿਵੇਂ ਯਕੀਨ ਕਰੂਗਾ ਮੈਂ ਮੰਨ ਲਿਆ ਵੀ ਹੋ ਸਕਦਾ ਕਿ ਤੁਹਾਡੀ ਕੋਈ ਮਜਬੂਰੀ ਰਹਿ ਗਈ ਹੋਵੇ ਤੁਸੀਂ ਡਰ ਕੇ ਕਰ ਲਿਆ ਹੋਵੇ ਪਰ ਡਰਨ ਵਾਲੀ ਤਾਂ ਕੋਈ ਗੱਲ ਨਹੀਂ ਨਾ ਰਹਿ ਗਈ ਸੀਗੀ ਜਾਂ ਤੁਹਾਡੇ ਨਾਲ ਸਾਰੇ ਲੋਕ ਖੜੇ ਹੋਗੇ ਸੀਗੇ ਸੋ ਬਹੁਤ ਅਨਫੋਰਚੂਨੇਟ ਆ ਸੋ ਮੈਂ ਇਸ ਚੀਜ਼ ਦੀ ਪੂਰੇ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਆ ਕੱਲੋਂ ਸਾਨੂੰ ਕਿਸੇ ਤੇ ਕੀ ਭਰੋਸਾ ਰਹੂਗਾ ਕੋਈ ਹੋਰ ਲੋੜਵੰਦ ਸਾਡੇ ਕੋਲ ਮਦਦ ਮੰਗਣ ਆਊਗਾ ਸੀ ਕਿਸੇ ਦੀ ਕੀ ਮਦਦ ਕਰਾਂਗੇ ਜਦੋਂ ਤੁਹਾਡੇ ਵਰਗੇ ਆ ਕੇ ਆਪਣੇ ਆਪ ਹੀ ਪਹਿਲਾਂ ਤੁਸੀਂ ਪਬਲਿਕ ਦੀ ਹੈਲਪ ਲੈ ਕੇ ਪਰਚਾ ਦਰਜ ਕਰਾਉਣੇ ਉਹ ਤੋਂ ਬਾਅਦ ਤੁਸੀਂ ਚੁੱਪਚੀਪੇ ਤੇ ਕੰਪਰੋਮਾਈਜ਼ ਕਰ ਲੈਣੇ ਆ ਕਮਾਲ ਦੀ ਗੱਲ ਆ ਮਤਲਬ ਕਮਾਲ ਦੀ ਗੱਲ ਆ ਸੋ ਆਮ ਵੈਰੀ ਡਿਸਪਾਇੰਟਡ ਹਾਰੋ ਬੰਦਾ ਡਿਸਪਾਇੰਟਡ ਆ ਜਿਨ੍ਹਾਂ ਨੇ ਤੁਹਾਡੇ ਲਈ ਸਟੈਂਡ ਲਿਆ ਲੋਕ ਤੁਹਾਡੇ ਲਈ ਡੱਟ-ਡੱਟ ਕੇ ਖੜ੍ਹ ਰਹੇ ਸੀਗੇ ਤੇ ਤੁਸੀਂ ਉਹਨਾਂ ਬੰਦਿਆਂ ਨੂੰ ਮਾਫ ਕਰਤਾ ਜਿਨ੍ਹਾਂ ਨੇ ਤੁਹਾਡੀਆਂ ਵੀਡੀਓਜ਼ ਵਾਇਰਲ ਕੀਤੀਆਂ ਜੈ ਤੁਹਾਡੀਆਂ ਵੀਡੀਓਜ਼ ਮਰਜੀ ਦੀਆਂ ਹੀ ਹੋਣ ਫਿਰ ਵੀ ਅਸੀਂ ਤੁਹਾਨੂੰ ਜੱਜ ਨਹੀਂ ਕੀਤਾ ਕਿਉਂ ਕਿ ਸਾਨੂੰ ਜੱਜ ਕਰਨ ਦਾ ਹੱਕ ਨਹੀਂ ਹੈਗਾ ਉਹ ਤੁਹਾਡੀ ਆਪਣੀ ਆ ਗੱਲ ਆ ਕਿ ਕਿਸੇ ਨੇ ਤੁਹਾਡੀ ਵੀਡੀਓ ਵਾਇਰਲ ਕੀਤੀ ਉਹ ਰੋਂਗ ਆ ਕਿਸੇ ਨੇ ਤੁਹਾਡੀ ਕਨਸੈਂਟ ਧੋਖੇ ਨਾਲ ਓਬਟੇਨ ਕੀਤੀ ਉਹ ਰੋਂਗ ਆ ਕਾਲੂ ਅਸੀਂ ਕੀ ਕਿਸੇ ਤੇ ਭਰੋਸਾ ਕਰਾਂ